ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਕਹਾਣੀਆਂ ਚੈਨਲ ਤੇ। ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਹਨ ਤਾਂ ਕਹਾਣੀਆਂ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਪਿਛਲੀ ਕਹਾਣੀ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਇਸ ਕਹਾਣੀ ਦੇ ਅਖੀਰ ਦੇ ਵਿੱਚ ਜ਼ਰੂਰ ਬੋਲੇ ਜਾਣਗੇ। ਅੱਜ ਦੀ ਕਹਾਣੀ, ਜੇਕਰ ਤੁਸੀਂ ਉਦਾਸ ਰਹਿੰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਦੁਨੀਆ ਤੇ ਸਭ ਤੋਂ ਵੱਧ ਦੁਖੀ ਤੁਸੀਂ ਹੋ, ਤੁਸੀਂ ਚੌਵੀ ਘੰਟੇ ਨਿਰਾਸ਼ ਰਹਿੰਦੇ ਹੋ, ਤਾਂ ਇਹ ਕਹਾਣੀ ਜ਼ਰੂਰ ਸੁਣੋ ਜੇ। ਇਹ ਕਹਾਣੀ ਸੁਣ ਕੇ ਤੁਹਾਡੀ ਨਿਰਾਸ਼ਾ ਹਮੇਸ਼ਾ ਹਮੇਸ਼ਾ ਦੇ ਲਈ ਖਤਮ ਹੋ ਜਾਵੇਗੀ। ਕਹਾਣੀ ਸ਼ੁਰੂ ਹੁੰਦੀ ਹੈ, ਇੱਕ ਰਾਜੂ ਨਾਮ ਦਾ ਚੌਵੀ ਪੱਚੀ ਸਾਲ ਦਾ ਜਵਾਨ ਮੁੰਡਾ ਹੁੰਦਾ, ਜੋ ਹਰ ਵੇਲੇ ਬਹੁਤ ਉਦਾਸ ਰਹਿੰਦਾ। ਉਸ ਦੀ ਉਦਾਸੀ ਦਾ ਕਾਰਨ ਇਹ ਹੁੰਦਾ ਕਿ ਉਸ ਦੇ ਉਸ ਦੇ ਕੋਲੇ ਕੋਈ ਵੀ ਕੰਮ ਨਹੀਂ ਹੁੰਦਾ ਤੇ ਉਹ ਬੇਰੁਜ਼ਗਾਰ ਹੁੰਦਾ। ਉਸ ਦੇ ਦੋ ਵੱਡੇ ਭਰਾ ਹੁੰਦੇ ਆ, ਜਿਨ੍ਹਾਂ ਦਾ ਬਹੁਤ ਵਧੀਆ ਕੰਮ ਚੱਲਦਾ ਹੁੰਦਾ, ਪਰ ਉਹ ਨਹੀਂ ਚਾਹੁੰਦਾ ਹੁੰਦਾ ਕਿ ਉਹ ਵੱਡੇ ਭਰਾਵਾਂ ਦੇ ਨਾਮ ਤੇ ਆਪਣਾ ਕੰਮ ਚਲਾਵੇ। ਉਹ ਕੋਈ ਆਪਣਾ ਕੰਮ ਚਲਾਉਣਾ ਚਾਹੁੰਦਾ ਹੁੰਦਾ, ਪਰ ਉਸ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕੰਮ ਚਲਾਵੇ। ਨਾ ਹੀ ਤਾਂ ਉਸ ਦੇ ਕੋਲੇ ਕੋਈ ਪੈਸਾ ਹੁੰਦਾ ਤੇ ਨਾ ਹੀ ਆਪਣਾ ਕੋਈ ਕੰਮ ਜਾਂ ਕਾਰੋਬਾਰ ਚਲਾਉਣ ਲਈ ਕੋਈ ਸਾਧਨ ਹੁੰਦਾ। ਬਸ ਉਹ ਦੁਖੀ ਹੁੰਦਾ ਰਹਿੰਦਾ ਕਿ ਮੈਂ ਕੋਈ ਕੰਮ ਨਹੀਂ ਕਰ ਸਕਦਾ, ਮੈਂ ਕੋਈ ਆਪਣਾ ਕੰਮ ਨਹੀਂ ਚਲਾ ਸਕਦਾ। ਇਸੇ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਰਹਿੰਦਾ। ਇੱਕ ਦਿਨ ਉਹ ਬੈਠਾ ਹੁੰਦਾ ਤਾਂ ਦੇਖਦਾ ਕਿ ਉਸਦੇ ਕੋਲ ਦੀ ਚਾਰ ਪੰਜ ਬੰਦੇ ਲੰਘਦੇ ਆ, ਤਾਂ ਉਹ ਦੇਖਦਾ ਕਿ ਉਹ ਕਿਤੇ ਜਾ ਰਹੇ ਹੁੰਦੇ ਆ, ਜਿੱਥੇ ਉਹ ਜਾ ਕੇ ਭਗਤੀ ਕਰਦੇ ਆ, ਰੱਬ ਦਾ ਨਾਮ ਲੈਂਦੇ ਆ। ਉਹ ਸੋਚਦਾ ਕਿ ਇਹ ਬੜੇ ਖੁਸ਼ ਜਾਂਦੇ ਆ ਤੇ ਜਦੋਂ ਆਉਂਦੇ ਆ ਫਿਰ ਬੜੇ ਖੁਸ਼ ਆਉਂਦੇ ਆ। ਉਹ ਸੋਚਦਾ ਵੀ ਉੱਥੇ ਅਜਿਹਾ ਕੀ ਹੋਊਗਾ ਜਿਹੜਾ ਇਹ ਜਾਂਦੇ ਵੀ ਖੁਸ਼ੀ-ਖੁਸ਼ੀ ਜਾਂਦੇ ਆ ਤੇ ਖੁਸ਼ੀ-ਖੁਸ਼ੀ ਵਾਪਸ ਪਰਤ ਕੇ ਆਉਂਦੇ ਆ। ਬਹੁਤ ਦਿਨ ਉਹ ਉਹਨਾਂ ਬੰਦਿਆਂ ਨੂੰ ਦੇਖਦਾ ਰਹਿੰਦਾ ਤੇ ਫਿਰ ਇੱਕ ਦਿਨ ਉਹ ਉੱਠਦਾ ਤੇ ਉਹਨਾਂ ਬੰਦਿਆਂ ਦੇ ਮਗਰ ਤੁਰ ਪੈਂਦਾ। ਜਦੋਂ ਉਹ ਜਾਂਦੇ ਆ ਤਾਂ ਉਹ ਦੇਖਦਾ ਤਾਂ ਉੱਥੇ ਇੱਕ ਫਕੀਰ ਬਾਬਾ ਬੈਠਾ ਹੁੰਦਾ, ਜਿਹੜਾ ਬਹੁਤ ਵਧੀਆ ਉਹਨਾਂ ਨੂੰ ਸਿੱਖਿਆ ਦਿੰਦਾ। ਉਹ ਜਾ ਕੇ ਉਹ ਵੀ ਫਕੀਰ ਬਾਬੇ ਦੀਆਂ ਗੱਲਾਂ ਸੁਣਨ ਲੱਗ ਜਾਂਦਾ, ਪਰ ਉਹ ਪਿੱਛੇ ਖੜਾ ਹੁੰਦਾ ਕਿਉਂਕਿ ਉਹ ਪਹਿਲਾਂ ਕਦੇ ਵੀ ਉਸ ਜਗ੍ਹਾ ਤੇ ਨਹੀਂ ਗਿਆ ਹੁੰਦਾ। ਤਾਂ ਉੱਥੇ ਉਹ ਫਕੀਰ ਬਾਬਾ ਕਹਿ ਰਿਹਾ ਹੁੰਦਾ ਕਿ ਜੇਕਰ ਤੁਸੀਂ ਦੁਖੀ ਰਹਿੰਦੇ ਹੋ, ਜੇਕਰ ਤੁਸੀਂ ਚੌਵੀ ਘੰਟੇ ਦੁਖੀ ਰਹਿੰਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੁੱਖਾਂ ਨਾਲ ਭਰ ਜਾਵੇਗੀ।
ਕਹਿੰਦਾ ਆਪਣੇ ਆਪ ਨੂੰ ਕਿਸੇ ਕੰਮ ਵਿੱਚ ਲਾਓ, ਆਪਣੇ ਆਪ ਨੂੰ ਖੁਸ਼ ਰੱਖਣਾ ਸਿੱਖੋ, ਤਾਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਕਹਿੰਦਾ ਤੁਸੀਂ ਆਪਦੇ ਪ੍ਰਮਾਤਮਾ ਮੂਹਰੇ, ਆਪਦੇ ਰੱਬ ਦੇ ਮੂਹਰੇ ਇਹ ਸ਼ਿਕਾਇਤ ਨਾ ਕਰਿਆ ਕਰੋ ਕਿ ਅਸੀਂ ਦੁਖੀ ਹਾਂ, ਸਾਡੇ ਕੋਲੇ ਤਾਂ ਕੋਈ ਕੰਮ ਹੀ ਨਹੀਂ। ਕਹਿੰਦਾ ਰੱਬ ਬਥੇਰੇ ਮੌਕੇ ਦਿੰਦਾ ਤੁਹਾਨੂੰ ਸੌਖੇ ਹੋਣ ਦੇ, ਬਥੇਰੇ ਮੌਕੇ ਦਿੰਦਾ ਤੁਹਾਨੂੰ ਕੰਮ ਦੇਣ ਦੇ, ਪਰ ਕਹਿੰਦੇ ਜਦੋਂ ਤੁਸੀਂ ਹੱਥ ਜੋੜ ਕੇ ਬੈਠੇ ਰਹੇ, ਜਦੋਂ ਤੁਸੀਂ ਆਪ ਕੋਈ ਕੰਮ ਹੀ ਨਾ ਕੀਤਾ, ਕੋਈ ਕੰਮ ਸ਼ੁਰੂ ਹੀ ਨਾ ਕੀਤਾ, ਆਪ ਮਿਹਨਤ ਹੀ ਨਾ ਕੀਤੀ, ਤਾਂ ਫਿਰ ਤੁਸੀਂ ਖੁਸ਼ਹਾਲ ਕਿਵੇਂ ਹੋ ਸਕਦੇ ਹੋ? ਉਹ ਜਿਹੜੀਆਂ ਫਕੀਰ ਬਾਬੇ ਦੀਆਂ ਗੱਲਾਂ ਹੁੰਦੀਆਂ ਨਾ, ਤੇ ਉਹਦੇ ਦਿਲ ਤੇ ਘਰ ਕਰ ਜਾਂਦੀਆਂ। ਹੁਣ ਰਾਜੂ ਸੋਚਦਾ, ਘਰੇ ਆਉਂਦਾ, ਘਰੇ ਆ ਕੇ ਸੋਚਦਾ ਕਿ ਹਾਂ, ਗੱਲ ਤਾਂ ਇਹ ਮੇਰੀ ਕਹਿ ਗਿਆ ਇੱਕ ਹਿਸਾਬ ਦਾ ਫਕੀਰ ਬਾਬਾ। ਮੈਂ ਤਾਂ ਕਹਿੰਦਾ ਕਿੰਨਾ ਟਾਈਮ ਹੋ ਗਿਆ ਦੁਖੀ ਰਹਿਣਾ, ਸਾਰਾ ਦਿਨ ਇਹੀ ਸੋਚਦਾ ਰਹਿਣਾ ਕਿ ਵੱਡੇ ਭਰਾ ਵਧੀਆ ਕੰਮਕਾਰ ਕਰਦੇ ਆ, ਮੇਰੇ ਕੋਲੇ ਕੋਈ ਕੰਮ ਹੀ ਹੈ ਨਹੀਂ, ਸਾਰਾ ਦਿਨ ਵਿਹਲਾ ਬੈਠਾ ਲੋਕਾਂ ਨੂੰ ਆਉਂਦਿਆਂ ਜਾਂਦਿਆਂ ਨੂੰ ਵੇਖਦਾ ਰਹਿਣਾ, ਕੰਮ ਮੈਂ ਕੋਈ ਕਰਦਾ ਨਹੀਂ, ਸ਼ਾਮ ਨੂੰ ਮੇਰੇ ਕੋਈ ਕਮਾਈ ਨਹੀਂ ਹੁੰਦੀ ਜਿਹੜੀ ਮਾਂ-ਬਾਪ ਦੇ ਤਲੀ ਤੇ ਲਿਆ ਕੇ ਧਰ ਦਿਆਂ। ਤੇ ਕਹਿੰਦਾ ਤਾਂ ਹੀ ਮੈਂ ਮਾਂ-ਬਾਪ ਤੋਂ ਪੈਸੇ ਨਹੀਂ ਮੰਗਦਾ। ਪੈਸੇ ਕਹਿੰਦਾ ਮੈਂ ਕਾਹਦੇ ਮੰਗਾ ਜਦੋਂ ਮੈਂ ਮਾਂ-ਬਾਪ ਨੂੰ ਕਦੇ ਪੈਸੇ ਲਿਆ ਕੇ ਫੜਾਏ ਨਹੀਂ, ਫਿਰ ਕਹਿੰਦਾ ਮੰਗਾ ਕਿਹੜੇ ਹੱਕ ਨਾਲ? ਵੱਡੇ ਭਰਾ ਦੋਵੇਂ ਕਹਿੰਦਾ ਚੰਗਾ ਕਾਰੋਬਾਰ ਕਰਦੇ ਆ, ਪੈਸੇ ਲਿਆ ਕੇ ਮਾਂ-ਬਾਪ ਦੀ ਤਲੀ ਤੇ ਧਰਦੇ ਆ ਤੇ ਲੋੜ ਪੈਣ ਤੇ ਮਾਂ-ਬਾਪ ਤੋਂ ਮੰਗਦੇ ਵੀ ਆ। ਪਰ ਉਹ ਚਾਹੁੰਦਾ ਸੀ ਵੀ ਮੈਂ ਆਪਦਾ ਕੰਮ ਕਰਾਂ, ਵੱਡੇ ਭਰਾਵਾਂ ਦੇ ਬਲਬੂਤੇ ਤੇ ਵੀ ਉਹਨਾਂ ਦੇ ਪਿੱਛੇ ਨਾ ਖੜਾ ਹੋਵਾਂ, ਆਪਦਾ ਕੰਮ ਕਰਨਾ ਚਾਹੁੰਦਾ ਸੀ। ਚਲੋ ਜੀ, ਉਹ ਨਾ ਕਹਿੰਦਾ ਆਪਦੇ ਬਾਪ ਨੂੰ ਕਹਿੰਦਾ ਕਿ ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਆ, ਪਰ ਮੈਂ ਵਾਪਸ ਕਰ ਦੂੰਗਾ ਤੁਹਾਨੂੰ। ਉਹ ਕਹਿੰਦਾ ਵੀ ਪਹਿਲਾਂ ਇਹ ਦੱਸ ਪੁੱਤ ਵੀ ਤੂੰ ਕਰਨੇ ਕੀ ਆ ਪੈਸੇ? ਉਹ ਕਹਿੰਦੇ ਕਹਿੰਦਾ ਵੀ ਪਿਤਾ ਜੀ, ਮੈਂ ਕੋਈ ਨਾ ਕਾਰੋਬਾਰ ਕਰਨਾ। ਉਹ ਕਹਿੰਦਾ ਚਲੋ ਕਾਰੋਬਾਰ ਕਰਨਾ ਤਾਂ ਤੂੰ ਜਿੰਨੇ ਮਰਜ਼ੀ ਪੈਸੇ ਲੈ ਲਾ। ਚਲੋ ਉਹ ਆਪਦੇ ਪਿਤਾ ਜੀ ਤੋਂ ਪੈਸੇ ਲੈਂਦਾ ਤਾਂ ਉਹ ਕਾਰੋਬਾਰ ਸ਼ੁਰੂ ਕਰਦਾ। ਜਦੋਂ ਉਹ ਕਾਰੋਬਾਰ ਕਰਦਾ ਤਾਂ ਉਹਦਾ ਕਾਰੋਬਾਰ ਵੱਧਦਾ ਜਾਂਦਾ, ਵੱਧਦਾ ਜਾਂਦਾ। ਉਹ ਵਿੱਚ ਬਹੁਤ ਆਪਦੇ ਨਾਲ ਵੀ ਬੰਦੇ ਨਾਲ ਰਲਾ ਲੈਂਦਾ, ਜਿਨ੍ਹਾਂ ਨੂੰ ਉਹ ਮਹੀਨੇ ਦੀ ਤਨਖਾਹ ਵੀ ਦਿੰਦਾ, ਹਰ ਮਹੀਨੇ ਵੀ ਤਨਖਾਹ ਦਿੰਦਾ। ਵੀ ਉਹਦਾ ਇੰਨਾ ਕੁ ਕਾਰੋਬਾਰ ਵੱਧ ਜਾਂਦਾ ਕਿ ਪੂਰੇ ਪਿੰਡ ਦੇ ਵਿੱਚ ਲੋਕੀ ਉਹਦੀ ਸਲਾਹੁਤ ਕਰਦੇ ਆ, ਕਹਿੰਦੇ ਵੀ ਜਿਹੜਾ ਰਾਜੂ ਮੁੰਡਾ ਸੀਗਾ, ਆਪਾਂ ਤਾਂ ਇਹਨੂੰ ਬੜਾ ਨਿਕੰਮਾ ਜਿਹਾ ਸਮਝਦੇ ਸੀ, ਸਾਰਾ ਦਿਨ ਸੜਕ ਕਿਨਾਰੇ ਵਿਹਲਾ ਬੈਠਾ ਰਹਿੰਦਾ ਸੀ, ਕਹਿੰਦੇ ਇਹਨੇ ਦਾ ਕੰਮ ਹੀ ਬੜਾ ਸੋਹਣਾ ਚਲਾ ਲਿਆ। ਉਹਨੂੰ ਵੀ ਬੜੀ ਖੁਸ਼ੀ ਹੁੰਦੀ ਆ ਵੀ ਮੇਰਾ ਬੜਾ ਸੋਹਣਾ ਕੰਮ ਚੱਲ ਪਿਆ। ਚਲੋ ਉਹ ਨਾਲ ਹੋਰ ਬੰਦੇ ਰਲਾਉਂਦਾ ਜਾਂਦਾ, ਵੀ ਉਹਦੇ ਨਾਲ ਘੱਟੋ ਘੱਟ ਵੀਹ ਪੱਚੀ ਬੰਦੇ ਰਲ ਜਾਂਦੇ ਆ ਵੀ ਜਿਹੜੇ ਉਹਦੀ ਸਹਾਇਤਾ ਕਰਦੇ ਆ ਉਹਦੇ ਕਾਰੋਬਾਰ ਦੇ ਵਿੱਚ। ਕਾਰੋਬਾਰ ਬਹੁਤ ਉਹਦਾ ਸਿਖਰਾਂ ਤੇ ਚੜ੍ਹ ਜਾਂਦਾ। ਹੁਣ ਕਾਰੋਬਾਰ ਸਿਖਰਾਂ ਤੇ ਚੜ੍ਹ ਜਾਂਦਾ, ਧਨ ਦੌਲਤ ਉਹਦੇ ਕੋਲੇ ਇੰਨਾ ਕੁ ਜ਼ਿਆਦਾ ਹੁੰਦਾ ਕਿ ਮੁਕਾਇਆ ਨਹੀਂ ਮੁੱਕਦਾ। ਪਰ ਉਹਨੂੰ ਨਾ ਇੱਕ ਬਿਮਾਰੀ ਲੱਗ ਜਾਂਦੀ ਆ।
ਉਹਨੂੰ ਬਿਮਾਰੀ ਲੱਗ ਜਾਂਦੀ ਆ, ਸ਼ੂਗਰ ਦੀ ਬਿਮਾਰੀ ਉਹਨੂੰ ਹੋ ਜਾਂਦੀ ਆ। ਹੁਣ ਉਹ ਦਵਾਈ ਬੂਟੀ ਵੀ ਬਹੁਤ ਲੈਂਦਾ, ਪਰ ਜਿਹੜੀ ਵੀ ਡਾਕਟਰ ਕਹਿੰਦੇ ਆ ਇਹ ਬਿਮਾਰੀ ਇਹ ਛੇਤੀ ਕਿਤੇ ਹਟਦੀ ਨਹੀਂ ਹੁੰਦੀ, ਵੀ ਲਾਈਫ ਟਾਈਮ ਇਹ ਦਵਾਈ ਖਾਣੀ ਪੈਂਦੀ ਆ। ਦਵਾਈ ਵੀ ਖਾਂਦਾ ਉਹ, ਉਹਦੀ ਬਿਮਾਰੀ ਵੱਧਦੀ ਜਾਂਦੀ ਆ, ਵੱਧਦੀ ਜਾਂਦੀ ਆ। ਉਹ ਬਹੁਤ ਜ਼ਿਆਦਾ ਫਿਰ ਦੁਖੀ ਰਹਿਣ ਲੱਗਦਾ। ਫਿਰ ਉਹਨੂੰ ਚੇਤਾ ਆਉਂਦਾ ਉਸੇ ਫਕੀਰ ਬਾਬੇ ਦਾ। ਉਸੇ ਫਕੀਰ ਬਾਬੇ ਕੋਲੇ ਉਹ ਫਿਰ ਜਾਂਦਾ। ਉੱਥੇ ਬਹੁਤ ਸਾਰੇ ਲੋਕੀ ਖੜੇ ਹੁੰਦੇ ਆ ਤੇ ਫਕੀਰ ਬਾਬਾ ਫਿਰ ਉਹਨਾਂ ਸਾਰਿਆਂ ਨੂੰ ਸਿੱਖਿਆ ਦੇ ਰਿਹਾ ਹੁੰਦਾ ਵੀ ਜੇ ਕਦੇ ਤੁਹਾਡੇ ਤੇ ਕੋਈ ਮੁਸੀਬਤ ਆ ਜਾਵੇ ਤਾਂ ਤੁਸੀਂ ਘਬਰਾਉਣਾ ਨਹੀਂ, ਉਸ ਮੁਸੀਬਤ ਦਾ ਡਟ ਕੇ ਮੁਕਾਬਲਾ ਕਰਨਾ, ਹਾਰ ਨਹੀਂ ਮੰਨਣੀ ਕਹਿੰਦਾ, ਤੇ ਚਿੰਤਾ ਨਹੀਂ ਕਰਨੀ, ਉਹ ਮੁਸੀਬਤ ਕਹਿੰਦਾ ਆਪਣੇ ਆਪ ਤੁਹਾਡੇ ਤੋਂ ਦੂਰ ਚਲੀ ਜਾਵੇਗੀ। ਉਹ ਸੋਚਦਾ ਵੀ ਮੁਸੀਬਤ ਤਾਂ ਮੈਂ ਵੀ ਆ, ਤੇ ਕਹਿੰਦਾ ਮੈਨੂੰ ਸ਼ੂਗਰ ਦੀ ਬਿਮਾਰੀ ਆ, ਮੈਂ ਦਵਾਈ ਖਾ ਰਿਹਾ। ਤੇ ਡਾਕਟਰ ਕੋਲੇ ਜਾਂਦਾ, ਡਾਕਟਰ ਕਹਿੰਦਾ ਕੋਈ ਨਾ ਵੀ ਤੁਸੀਂ ਇਹ ਲਗਾਤਾਰ ਦਵਾਈ ਖਾਓ ਤੇ ਬਾਕੀ ਕਹਿੰਦਾ ਮਿੱਠੀਆਂ ਚੀਜ਼ਾਂ ਦਾ ਪਰਹੇਜ਼ ਰੱਖੋ ਤੇ ਤੁਸੀਂ ਠੀਕ ਹੋ ਜਾਓਗੇ। ਚਲੋ ਲਗਾਤਾਰ ਦਵਾਈ ਖਾਂਦਾ, ਮਿੱਠੀਆਂ ਚੀਜ਼ਾਂ ਦਾ ਪਰਹੇਜ਼ ਕਰਦਾ, ਤੇ ਜਦੋਂ ਉਹ ਦੋਵਾਂ ਕੁ ਮਹੀਨਿਆਂ ਬਾਅਦ ਟੈਸਟ ਕਰਾਉਂਦਾ ਤਾਂ ਉਹਦੀ ਸ਼ੂਗਰ ਨਾਰਮਲ ਆਉਂਦੀ ਆ, ਮਤਲਬ ਮਾਮੂਲੀ ਜਿਹੀ ਆਉਂਦੀ ਆ। ਤੇ ਡਾਕਟਰ ਉਹਨੂੰ ਇੱਕ ਗੋਲੀ ਲਾ ਦਿੰਦੇ ਆ, ਕਹਿੰਦੇ ਤੁਹਾਨੂੰ ਹੁਣ ਜ਼ਿਆਦਾ ਦਵਾਈ ਖਾਣ ਦੀ ਲੋੜ ਨਹੀਂ, ਬਸ ਕਹਿੰਦੇ ਇੱਕ ਗੋਲੀ ਲਾਤੀ ਆ ਵੀ ਇਹ ਸੁਬਾਹ ਸ਼ਾਮ ਖਾਣੀ ਆ ਖਾਣਾ ਖਾਣ ਤੋਂ ਬਾਅਦ। ਕਹਿੰਦੇ ਹੋਰ ਵੀ ਕੋਈ ਦਵਾਈ ਖਾਣ ਦੀ ਲੋੜ ਨਹੀਂ ਤੇ ਕੋਈ ਟੈਨਸ਼ਨ ਦੀ ਕਰਨ ਦੀ ਤੁਹਾਨੂੰ ਟੈਨਸ਼ਨ ਨਹੀਂ ਲੈਣੀ, ਕਹਿੰਦੇ ਬਿਲਕੁਲ ਵੀ ਵੀ ਟੈਨਸ਼ਨ ਨਾਲੇ ਸ਼ੂਗਰ ਜ਼ਿਆਦਾ ਵੱਧਦੀ ਆ। ਚਲੋ ਜੀ, ਹੁਣ ਉਹਦੀ ਇਹ ਟੈਨਸ਼ਨ ਵੀ ਖਤਮ ਹੋ ਜਾਂਦੀ ਆ ਵੀ ਚਲੋ ਕਹਿੰਦਾ ਇਹ ਤਾਂ ਮੇਰਾ ਕੰਮ ਸੈੱਟ ਹੋ ਗਿਆ। ਪਹਿਲਾਂ ਮੈਂ ਇੰਨੀਆਂ ਦਵਾਈਆਂ ਖਾਂਦਾ ਸੀ, ਦਵਾਈਆਂ ਖਾ ਖਾ ਕੇ ਅੱਕ ਜਾਂਦਾ ਸੀ, ਹੁਣ ਤਾਂ ਵੀ ਮੈਨੂੰ ਇੱਕ ਗੋਲੀ ਖਾਣੀ ਪੈਂਦੀ ਆ। ਚਲੋ ਫਿਰ ਤੇ ਪਰ ਜਦੋਂ ਉਹ ਬਿਮਾਰ ਹੁੰਦਾ ਤੇ ਉਹ ਨਾ ਕਈ ਦਿਨ ਵੀ ਆਪਦੇ ਕਾਰਖਾਨੇ ਜਾਂਦਾ ਨਹੀਂ ਜਿੱਥੋਂ ਉਹਨੇ ਕਾਰੋਬਾਰ ਚਲਾਇਆ ਹੁੰਦਾ। ਤਾਂ ਉੱਥੇ ਜਿਹੜੇ ਉਹਦੇ ਖਾਸ ਬੰਦੇ ਹੁੰਦੇ ਆ ਜਮਾਂ ਜਿਨ੍ਹਾਂ ਤੇ ਪੂਰਾ ਯਕੀਨ ਕਰਦਾ, ਉਹ ਉਹਦੇ ਨਾਲ ਬਹੁਤ ਵੱਡਾ ਘਪਲਾ ਕਰ ਜਾਂਦੇ ਆ, ਕਰੋੜਾਂ ਦਾ ਹੀ ਨੁਕਸਾਨ ਕਰ ਜਾਂਦੇ ਆ। ਉਹ ਆਪ ਉਹਦੇ ਪੈਸੇ ਜਿਹੜੇ ਹੁੰਦੇ ਆ ਆਪਦੇ ਅਕਾਊਂਟ 'ਚ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਪਾ ਜਾਂਦੇ ਆ। ਉਹਨੂੰ ਬਹੁਤ ਵੱਡਾ ਘਾਟਾ ਪੈ ਜਾਂਦਾ ਵੀ ਜਿਹੜੇ ਸਾਰੇ ਮੁਲਾਜ਼ਮ ਹੁੰਦੇ ਆ ਉਹਨਾਂ ਨੂੰ ਤਨਖਾਹਾਂ ਵੀ ਉਹਨੇ ਦੇਣੀਆਂ, ਹੁਣ ਉਹ ਕਿੱਥੋਂ ਦੇਵੇ ਜਦੋਂ ਉਹਦੇ ਨਾਲ ਇੰਨਾ ਹੀ ਘਪਲਾ ਹੋ ਗਿਆ। ਤੇ ਜਿਹੜੇ ਘਪਲਾ ਕਰ ਗਏ ਸੀ ਉਹ ਫਰਾਰ ਹੋ ਗਏ। ਉਹਨੇ ਪੁਲਿਸ ਰਿਪੋਰਟ ਵੀ ਕਰਾਈ ਪਰ ਉਹ ਫਰਾਰ ਹੋ ਗਏ, ਉਹ ਕਿਤੋਂ ਮਿਲਣ ਨਾ। ਫਿਰ ਉਹ ਟੈਨਸ਼ਨ ਦੇ ਵਿੱਚ ਹੋ ਜਾਂਦਾ। ਫਿਰ ਉਸ ਫਕੀਰ ਬਾਬਾ ਕੋਲੇ ਜਾਂਦਾ, ਫਕੀਰ ਬਾਬਾ ਨੂੰ ਸਾਰੀ ਗੱਲ ਦੱਸਦਾ ਵੀ ਪਹਿਲਾਂ ਮੈਂ ਗਰੀਬ ਸੀ, ਤੁਹਾਡੀਆਂ ਗੱਲਾਂ ਸੁਣ ਕੇ ਕਹਿੰਦਾ ਮੇਰੇ 'ਚ ਹਿੰਮਤ ਆਈ ਤੇ ਮੈਂ ਕਹਿੰਦਾ ਕੰਮ ਕਰਨ ਲੱਗਿਆ, ਮੈਂ ਅਮੀਰ ਹੋ ਗਿਆ। ਉਸ ਤੋਂ ਬਾਅਦ ਕਹਿੰਦਾ ਮੈਨੂੰ ਬਿਮਾਰੀ ਲੱਗ ਗਈ, ਮੈਂ ਫਿਰ ਦੁਖੀ ਪਰੇਸ਼ਾਨ ਰਹਿਣ ਲੱਗਿਆ। ਕਹਿੰਦਾ ਫਿਰ ਤੁਹਾਡੀ ਸਿੱਖਿਆ ਸੁਣ ਕੇ ਮੇਰੇ 'ਚ ਹਿੰਮਤ ਆਈ, ਮੈਂ ਕਹਿੰਦਾ ਲਗਾਤਾਰ ਦਵਾਈ ਖਾਧੀ, ਚਿੰਤਾ ਕਰਨੀ ਛੱਡਤੀ ਤੇ ਮੈਂ ਠੀਕ ਹੋ ਗਿਆ। ਕਹਿੰਦਾ ਪਰ ਉਸ ਬਿਮਾਰੀ ਦੇ ਸਮੇਂ ਮੈਂ ਜਿਨ੍ਹਾਂ ਤੇ ਆਪਦੇ ਖਾਸ ਬੰਦਿਆਂ ਤੇ ਯਕੀਨ ਕੀਤਾ, ਉਹੀ ਮੈਨੂੰ ਧੋਖਾ ਦੇ ਗਏ। ਮੇਰਾ ਕਹਿੰਦਾ ਸਾਰਾ ਧਨ ਉਹ ਲੁੱਟ ਕੇ ਲੈ ਗਏ। ਕਹਿੰਦਾ ਹੁਣ ਮੁਲਾਜ਼ਮ ਖੜੇ ਆ, ਮੈਂ ਉਹਨਾਂ ਨੂੰ ਕਿੱਥੋਂ ਤਨਖਾਹਾਂ ਦਿਆਂ? ਕਹਿੰਦਾ ਇੰਨਾ ਮੇਰਾ ਕਾਰੋਬਾਰ ਮੈਂ ਉਹਨੂੰ ਠੱਪ ਵੀ ਨਹੀਂ ਕਰ ਸਕਦਾ।
ਕਹਿੰਦਾ ਵੀ ਮੈਂ ਲੋਨ ਵੀ ਲਿਆ ਸੀਗਾ, ਕਹਿੰਦਾ ਉਹ ਵੀ ਮੈਂ ਨਾਲ ਦੀ ਨਾਲ ਵੀ ਕਿਸ਼ਤਾਂ ਲਾ ਲਿਆ ਤਾਰ ਰਿਹਾ ਸੀਗਾ। ਕਹਿੰਦਾ ਹੁਣ ਮੈਂ ਕਿੱਥੋਂ ਕਿਸ਼ਤਾਂ ਤਾਰੂੰਗਾ ਵੀ ਮੇਰੇ ਨਾਲ ਇੰਨਾ ਕੁਛ ਹੋ ਗਿਆ। ਤਾਂ ਉਸ ਵਕਤ ਫਕੀਰ ਬਾਬਾ ਕਹਿੰਦਾ ਵੀ ਇੱਕ ਗੱਲ ਪੱਲੇ ਬੰਨ੍ਹ ਲਾ, ਚਿੰਤਾ ਨਾ ਕਰ, ਡਟ ਕੇ ਕਹਿੰਦਾ ਕੰਮ ਕਰੀ ਜਾ ਤੇ ਤੇਰੇ ਅੱਗੇ ਕਹਿੰਦਾ ਸਾਰੇ ਹਾਰ ਜਾਣਗੇ ਜਦੋਂ ਤੂੰ ਦਿਨ ਰਾਤ ਮਿਹਨਤ ਕਰੂੰਗਾ। ਚਲੋ ਜੀ, ਉਹ ਫਿਰ ਆਪਦੇ ਕਾਰਖਾਨੇ ਜਾਂਦਾ, ਜਿਹੜੇ ਮੁਲਾਜ਼ਮ ਹੁੰਦੇ ਆ ਉਹਨਾਂ ਨੂੰ ਉਹ ਬੇਨਤੀ ਕਰਦਾ ਵੀ ਤਿੰਨ ਮਹੀਨੇ ਮੈਂ ਤੁਹਾਨੂੰ ਤਨਖਾਹ ਨਹੀਂ ਦੇ ਸਕਦਾ, ਪਰ ਤਿੰਨਾਂ ਮਹੀਨਿਆਂ ਬਾਅਦ ਮੈਂ ਤਿੰਨਾਂ ਮਹੀਨਿਆਂ ਦੀ ਇਕੱਠੀ ਤਨਖਾਹ ਦੇ ਦੂੰਗਾ। ਤੁਹਾਨੂੰ ਵੀ ਪਤਾ ਹੀ ਆ ਵੀ ਮੇਰੇ ਨਾਲ ਕਿੰਨਾ ਵੱਡਾ ਧੋਖਾ ਹੋ ਗਿਆ। ਤਿੰਨ ਮਹੀਨੇ ਤੁਸੀਂ ਮੇਰਾ ਸਾਥ ਦਿਓ ਤੇ ਮੇਰੇ ਨਾਲ ਕੰਮ ਕਰੋ, ਉਸ ਤੋਂ ਬਾਅਦ ਮੈਂ ਤੁਹਾਡਾ ਵੀ ਇੱਕ ਵੀ ਰੁਪਈਆ ਨਹੀਂ ਰੱਖਾਂਗਾ ਆਪਦੇ ਕੋਲੇ, ਤੁਹਾਡੇ ਸਾਰੇ ਪੈਸੇ ਵਾਪਸ ਕਰ ਦਿਆਂਗਾ। ਚਲੋ ਪੁਰਾਣੇ ਮਜ਼ਦੂਰ ਹੁੰਦੇ ਆ, ਉਹ ਸਾਰੀ ਗੱਲ ਸਮਝਦੇ ਆ। ਲਗਾਤਾਰ ਉਹ ਵੀ ਉਹਦੇ ਨਾਲ ਕੰਮ ਕਰਦੇ ਆ ਤੇ ਰਾਜੂ ਵੀ ਦਿਨ ਰਾਤ ਇੱਕ ਕਰ ਦਿੰਦਾ, ਇੰਨੀ ਕੁ ਜ਼ਿਆਦਾ ਮਿਹਨਤ ਕਰਦਾ। ਤਿੰਨਾਂ ਮਹੀਨਿਆਂ ਵਿੱਚ ਜਿਹੜਾ ਸਾਰਾ ਉਹਦੇ ਦੋਸਤ ਉਹਦਾ ਨੁਕਸਾਨ ਕਰ ਗਏ ਹੁੰਦੇ ਆ, ਉਹ ਸਾਰੀ ਭਰਪਾਈ ਕਰ ਲੈਂਦਾ। ਇੰਨੀ ਜ਼ਿਆਦਾ ਉਹ ਦਿਨ ਰਾਤ ਮਿਹਨਤ ਕਰਦਾ ਤੇ ਫਿਰ ਉਹ ਪੈਰਾਂ ਤੇ ਫਿਰ ਖੜਾ ਹੋ ਜਾਂਦਾ ਤੇ ਤਿੰਨਾਂ ਮਹੀਨਿਆਂ ਬਾਅਦ ਸਾਰੇ ਕਰਮਚਾਰੀਆਂ ਨੂੰ ਤਿੰਨਾਂ ਮਹੀਨਿਆਂ ਦੀ ਤਨਖਾਹ ਦਿੰਦਾ ਤੇ ਪੰਜ ਪੰਜ ਹਜ਼ਾਰ ਰੁਪਇਆ ਵੱਧ ਦਿੰਦਾ ਵੀ ਤੁਸੀਂ ਮਾੜੇ ਟਾਈਮ ਦੇ ਵਿੱਚ ਮੇਰੇ ਨਾਲ ਖੜੇ। ਤਾਂ ਫਿਰ ਉਸ ਵਕਤ ਉਸ ਫਕੀਰ ਕੋਲੇ ਜਾਂਦਾ ਤੇ ਦੋਵੇਂ ਹੱਥ ਜੋੜ ਕੇ ਆਖਦਾ ਕਿ ਬਾਬਾ ਜੀ, ਜੇਕਰ ਤੁਸੀਂ ਮੈਨੂੰ ਸਹੀ ਸਿੱਖਿਆ ਨਾ ਦਿੰਦੇ, ਜੇਕਰ ਤੁਸੀਂ ਮੈਨੂੰ ਸਹੀ ਰਾਹ ਨਾ ਦਿਖਾਉਂਦੇ, ਤਾਂ ਕਹਿੰਦਾ ਮੈਂ ਸੜਕ ਕਿਨਾਰੇ ਬੈਠਾ ਇਹੀ ਸੋਚਣ ਜੋਗਾ ਰਹਿ ਜਾਣਾ ਸੀ ਕਿ ਕਾਸ਼ ਮੈਂ ਵੀ ਅਮੀਰ ਹੁੰਦਾ। ਕਹਿੰਦਾ ਤੁਹਾਡੀ ਸਿੱਖਿਆ ਕਰਕੇ ਮੈਂ ਗਰੀਬ ਤੋਂ ਅਮੀਰ ਹੋ ਗਿਆ ਤੇ ਮੇਰੇ 'ਚ ਕੰਮ ਕਰਨ ਦੀ ਕਹਿੰਦਾ ਸ਼ਕਤੀ ਪੈਦਾ ਕੀਤੀ ਤੁਹਾਡੀ ਸਿੱਖਿਆ ਨੇ। ਇੱਕ ਰਾਜੂ ਜਿਹੜਾ ਗਰੀਬ ਬੰਦਾ ਚੌਵੀ ਘੰਟੇ ਸੜਕ ਤੇ ਬੈਠਾ ਸੋਚਦਾ ਰਹਿੰਦਾ ਸੀ, ਨਿਰਾਸ਼ ਰਹਿੰਦਾ ਸੀ, ਕਿਵੇਂ ਨਿਰਾਸ਼ਾ ਚੋਂ ਉੱਠਿਆ। ਇਹ ਕਹਾਣੀ ਸੁਣ ਕੇ ਤੁਹਾਨੂੰ ਵੀ ਬਹੁਤ ਹੌਸਲਾ ਮਿਲੇਗੀ। ਤੇ ਜੇਕਰ ਤੁਸੀਂ ਵੀ ਨਿਰਾਸ਼ ਰਹਿੰਦੇ ਹੋ, ਤੁਹਾਡੇ ਕੋਲ ਕੋਈ ਕੰਮ ਨਹੀਂ, ਤਾਂ ਤੁਸੀਂ ਇਹ ਕਹਾਣੀ ਸੁਣੋ, ਤੁਹਾਡੇ ਵਿੱਚ ਬਹੁਤ ਹਿੰਮਤ ਆਵੇਗੀ ਤੇ ਤੁਸੀਂ ਵੀ ਗਰੀਬ ਤੋਂ ਅਮੀਰ ਹੋ ਸਕਦੇ ਆ। ਜਦੋਂ ਆਪਾਂ ਚੌਵੀ ਘੰਟੇ ਸੋਚੀ ਜਾਂਦੇ ਆ ਨਾ ਕਿ ਮੈਂ ਅਮੀਰ ਨਹੀਂ ਹੋ ਸਕਦਾ, ਮੈਂ ਤਾਂ ਗਰੀਬ ਜੰਮਿਆ ਤੇ ਗਰੀਬ ਹੀ ਮਰ ਜਾਣਾ, ਤਾਂ ਉਸ ਵਕਤ ਉਸ ਇਨਸਾਨ ਬਾਰੇ ਸੋਚਿਆ ਕਰੋ ਜਾਂ ਉਸ ਇਨਸਾਨ ਬਾਰੇ ਪੜ੍ਹਿਆ ਕਰੋ ਜਿਹੜਾ ਇਨਸਾਨ ਗਰੀਬੀ ਚੋਂ ਉੱਠਿਆ। ਕਦੇ ਵੀ ਅਮੀਰ ਬੰਦੇ ਬਾਰੇ ਨਾ ਵੇਖਿਆ ਕਰੋ ਵੀ ਇਹ ਅਮੀਰ ਆ, ਕਦੇ ਵੀ ਉਹਦੇ ਪਿਛੋਕੜ ਬਾਰੇ ਵੇਖਿਆ ਕਰੋ ਕਿ ਇਹ ਪਹਿਲਾਂ ਕਿਵੇਂ ਸੀ, ਗਰੀਬ ਸੀ, ਇਹਨੇ ਇੰਨੀ ਮਿਹਨਤ ਕੀਤੀ ਤੇ ਫਿਰ ਇਹ ਅਮੀਰ ਹੋਇਆ। ਤੇ ਉਸੇ ਤਰ੍ਹਾਂ ਕਿਸੇ ਦੀ ਕਹਿੰਦੇ ਅਮੀਰੀ ਵੇਖ ਕੇ ਜਲਣਾ ਨਹੀਂ ਚਾਹੀਦਾ, ਕਿਸੇ ਦੀ ਅਮੀਰੀ ਵੇਖ ਕੇ ਉਹਦੀ ਰੀਸ ਕਰਨੀ ਚਾਹੀਦੀ ਆ ਵੀ ਇਹਨੇ ਕਿਵੇਂ ਮਿਹਨਤ ਕੀਤੀ। ਜੇਕਰ ਮਿਹਨਤ ਕਰੋਗੇ ਤਾਂ ਤੁਸੀਂ ਵੀ ਅਮੀਰ।